ਏਕ ਅਚਰਜ ਜਨ ਦੇਖੋ ਭਾਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਤਰੇਹਠਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਗੁਰੂ ਅਮਰਦਾਸ ਸਾਹਿਬ ਸਾਨੂੰ ਇੱਕ ਅਚਰਜ ਤਮਾਸ਼ੇ ਬਾਰੇ ਦੱਸਦੇ ਨੇ, ਇੱਕ ਅਚਰਜ ਕੌਤਕ ਬਾਰੇ ਦੱਸਦੇ ਨੇ। ਇਹ ਕੌਤਕ ਕੀ ਹੈ, ਕੌਣ ਕਰਦਾ ਹੈ, ਕੌਣ ਇਸ ਕੌਤਕ ਦਾ ਆਨੰਦ ਮਾਣਦਾ ਹੈ, ਇਹ ਜਾਣਾਂਗੇ। ਪਰ ਨਾਲ ਹੀ aarti ਜੋ ਹਰ ਰੋਜ਼ ਗੁਰੂ ਘਰਾਂ ਦੇ ਵਿੱਚ ਪੜ੍ਹੀ ਜਾਂਦੀ ਹੈ, ਉਸ aarti ਦੇ ਸ਼ਬਦ ਦੇ ਅਸਲ ਅਰਥ ਕੀ ਬਣਦੇ ਨੇ, ਇਹ ਵੀ ਅਸੀਂ ਜਾਣਾਂਗੇ। ਉਸ ਪਰਮਾਤਮਾ ਦੀ ਅਸਲ aarti ਨੂੰ ਸਮਝਾਂਗੇ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪਹਿਲਾ aarti. ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਇਸ ਤੋਂ ਪਹਿਲਾਂ ਕਿ ਅਸੀਂ ਪਰਮਾਤਮਾ ਦੀ ਅਸਲ aarti ਨੂੰ ਸਮਝੀਏ, ਇੱਕ ਵਾਰ ਜੋ ਦੁਨਿਆਵੀ aarti ਲੋਕ ਕਰਦੇ ਨੇ ਉਹਨੂੰ ਦੁਹਰਾ ਲਈਏ। aarti ਦਾ ਜਿਹੜਾ ਇਹ ਕਨਸੈਪਟ ਹੈ, ਇਹ ਵਿਸ਼ਾ, ਇਹ ਪ੍ਰਕਿਰਿਆ ਹੈ, ਹਿੰਦੂ ਧਰਮ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਤਹਿਤ ਜਾਂ ਤਾਂ ਕਿਸੇ ਮੂਰਤੀ ਅੱਗੇ ਜਾਂ ਕਿਸੇ ਪੂਜਨੀਕ ਇਨਸਾਨ ਦੇ ਅੱਗੇ, ਜੋ ਧਰਮ ਦਾ ਕੋਈ ਗੁਰੂ ਹੋਵੇ, ਕੋਈ ਵੱਡਾ ਬ੍ਰਾਹਮਣ ਹੋਵੇ, ਇੱਕ ਥਾਲੀ ਦੇ ਵਿੱਚ ਦੀਵੇ ਰੱਖ ਲਏ ਜਾਂਦੇ ਨੇ ਤੇ ਉਹਦੇ ਅੱਗੇ ਉਹਨਾਂ ਦੀਵਿਆਂ ਵਾਲੀ ਥਾਲੀ ਨੂੰ ਘੁਮਾਇਆ ਜਾਂਦਾ ਹੈ। ਚਾਰ ਵਾਰੀ ਚਰਨਾਂ ਅੱਗੇ, ਦੋ ਵਾਰੀ ਨਾਭੀ ਅੱਗੇ, ਇੱਕ ਵਾਰੀ ਮੂੰਹ ਅੱਗੇ ਤੇ ਸੱਤ ਵਾਰੀ ਸਾਰੇ ਸਰੀਰ ਦੇ ਅੱਗੇ ਉਸ ਦੀਵਿਆਂ ਵਾਲੀ ਥਾਲੀ ਨੂੰ ਘੁਮਾਇਆ ਜਾਂਦਾ ਤੇ aarti ਇਸ ਪ੍ਰਕਿਰਿਆ ਨੂੰ ਕਿਹਾ ਜਾਂਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਪਹਿਲੀ ਗੱਲ ਤਾਂ ਇਹ ਕਿ ਉਹ ਜਿਹੜਾ ਪਰਮਾਤਮਾ ਹੈ, ਜੋ ਪ੍ਰਭੂ ਹੈ, ਜੋ ਰੱਬ ਹੈ, ਜੋ ਭਗਵਾਨ ਹੈ, ਉਹ ਤਾਂ ਇਸ ਸ੍ਰਿਸ਼ਟੀ ਦੇ ਕਣ ਕਣ 'ਚ ਵਸਦਾ ਹੈ, ਉਹ ਤਾਂ ਹਰ ਥਾਂ ਮੌਜੂਦ ਹੈ। ਉਹਨੂੰ ਇੱਕ ਮੂਰਤੀ ਜਾਂ ਇੱਕ ਇਨਸਾਨ ਦੇ ਵਿੱਚ ਅਸੀਂ ਕੈਦ ਨਹੀਂ ਕਰ ਸਕਦੇ ਕਿ ਇਹ ਮੂਰਤੀ ਜਾਂ ਇਹ ਇਨਸਾਨ ਤੇ ਰੱਬ ਹੈ, ਇਹਦੇ ਤੋਂ ਇਲਾਵਾ ਰੱਬ ਨਹੀਂ ਹੈ। ਕਿਉਂਕਿ ਜਦੋਂ ਤੁਸੀਂ ਉਹ ਇੱਕ ਖਾਸ ਚੀਜ਼ ਦੇ ਅੱਗੇ aarti ਕਰਕੇ ਇਹ ਕਹਿ ਰਹੇ ਹੋ ਕਿ ਭਗਵਾਨ ਦੀ ਪੂਜਾ ਕਰਦੇ ਪਏ ਆ, ਇਹਦਾ ਮਤਲਬ ਕਿ ਉਸ ਖਾਸ ਚੀਜ਼ ਨੂੰ ਤੁਸੀਂ ਭਗਵਾਨ ਮੰਨ ਲਿਆ। ਜੇ ਉਹ ਭਗਵਾਨ ਹੈ ਤਾਂ ਫਿਰ ਜੋ ਬਾਕੀ ਕੁਛ ਹੈ ਉਹ ਭਗਵਾਨ ਨਹੀਂ ਰਿਹਾ। ਤੁਸੀਂ ਪਰਮਾਤਮਾ ਨੂੰ ਉਸ ਇੱਕ ਚੀਜ਼ ਤੱਕ ਜਾਂ ਉਸ ਇੱਕ ਇਨਸਾਨ ਤੱਕ ਸੀਮਤ ਕਰਤਾ। ਤਾਂ ਪਹਿਲੀ ਗੱਲ ਤਾਂ ਅਸੀਂ ਇਹ ਸਮਝ ਲਈਏ ਕਿ ਪਰਮਾਤਮਾ ਤਾਂ ਹਰ ਪਾਸੇ ਹੈ, ਉਹ ਤਾਂ ਹਰ ਥਾਂ ਮੌਜੂਦ ਹੈ। ਦੂਜੀ ਗੱਲ, ਉਹਦੀ ਇਸ ਤਰ੍ਹਾਂ ਦੀ aarti ਕਰਨ ਦੀ ਸਾਨੂੰ ਲੋੜ ਹੀ ਨਹੀਂ। ਗੁਰੂ ਸਾਹਿਬ ਨੇ ਇਸ aarti ਦੇ ਸ਼ਬਦ ਦੇ ਵਿੱਚ ਸਾਨੂੰ ਦੱਸਿਆ ਕਿ ਕਿਵੇਂ ਕੁਦਰਤੀ ਤੌਰ ਤੇ ਹੀ ਉਸ ਪਰਮਾਤਮਾ ਦੀ aarti ਹੋ ਰਹੀ ਹੈ। ਕਹਿੰਦੇ ਜਿਹੜਾ ਤੁਹਾਡਾ ਥਾਲ ਹੈ, ਇਹ ਆਕਾਸ਼ ਹੈ। ਕੁਦਰਤੀ ਤੌਰ ਤੇ ਆਕਾਸ਼ ਤੁਹਾਡੇ ਥਾਲ ਦੇ ਬਰਾਬਰ ਹੈ ਕਿ aarti ਦੀ ਪ੍ਰਕਿਰਿਆ 'ਚ ਜਿੱਥੇ ਤੁਸੀਂ ਥਾਲ ਵਰਤਦੇ ਹੋ ਦੀਵੇ ਰੱਖਣ ਦੇ ਲਈ, ਉੱਥੇ ਆਕਾਸ਼ ਹੈ, ਕੁਦਰਤੀ ਤੌਰ ਤੇ ਮੌਜੂਦ ਹੈ। ਰਵ ਚੰਦ ਦੀਪਕ ਬਣੇ, ਰਵ ਤੋਂ ਭਾਵ ਸੂਰਜ, ਸੂਰਜ ਤੇ ਚੰਦ ਸਮਝ ਲਓ ਕਿ ਇਸ ਥਾਲ ਦੇ ਵਿੱਚ ਦੀਵੇ ਪਏ ਹੈ। ਤਾਰਕਾ ਮੰਡਲ ਜਨਕ ਮੋਤੀ, ਤੇ ਤਾਰਿਆਂ ਦੇ ਜਿਹੜੇ ਸਮੂਹ ਹੈ ਉਹ ਥਾਲ ਦੇ ਵਿੱਚ ਮੋਤੀ ਰੱਖੇ ਹੋਏ ਹੈ। ਧੂਪ ਮਲ ਆਨ ਲੋ, ਹੁਣ aarti ਦੇ ਸਮੇਂ ਧੂਫ ਬੱਤੀ ਕੀਤੀ ਜਾਂਦੀ ਹੈ ਤੇ ਗੁਰੂ ਸਾਹਿਬ ਸਾਨੂੰ ਕਹਿੰਦੇ ਕਿ ਮਲੈ ਪਰਬਤ ਵੱਲੋਂ ਆਉਣ ਵਾਲੀ ਹਵਾ, ਉਹਦੀ ਖੁਸ਼ਬੂ ਉਸ ਧੂਪ ਦਾ ਕੰਮ ਕਰ ਰਹੀ ਹੈ। ਸਾਨੂੰ ਅਲੱਗ ਤੋਂ ਕਿਸੇ ਤਰ੍ਹਾਂ ਦੀ ਕੋਈ ਧੂਫ ਬੱਤੀ ਬਾਲਣ ਦੀ ਲੋੜ ਨਹੀਂ ਹੈ। ਗੁਰੂ ਸਾਹਿਬ ਦੀ ਇਸ ਗੱਲ ਤੇ ਕਿੰਨਾ ਕੁ ਅਮਲ ਹੋ ਰਿਹਾ ਹੈ ਸਿੱਖ ਜਗਤ ਦੇ ਵਿੱਚ, ਇਹ ਵਿਚਾਰ ਦਾ ਮੁੱਦਾ ਹੈ। ਅੱਗੇ ਕਹਿੰਦੇ ਪਵਨ ਚਵਰੋ ਕਰੇ, ਹਵਾ ਉਸ ਪਰਮਾਤਮਾ ਦੀ ਚੌਰ ਕਰ ਰਹੀ ਹੈ ਜਾਂ ਉਸ ਪਰਮਾਤਮਾ ਦੇ ਦੁਆਲੇ ਚੌਰ ਕਰ ਰਹੀ ਹੈ। ਸਗਲ ਬਨਰਾਏ ਫੁਲੰਤ ਜੋਤੀ, ਸਾਰੀ ਬਨਸਪਤੀ ਜੋਤ ਰੂਪ ਪ੍ਰਭੂ ਦੀ aarti ਦੇ ਲਈ ਫੁੱਲ ਦੇ ਰਹੀ ਹੈ। ਸੋ ਉਸ ਪਰਮਾਤਮਾ ਦੀ ਉਸਤਤ ਕਰਨ ਦੇ ਲਈ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਤਾਮ ਝਾਮ ਕਰਨ ਦੀ ਲੋੜ ਨਹੀਂ, ਕੋਈ ਥਾਲ ਦੀ ਲੋੜ ਨਹੀਂ, ਕਿਸੇ ਦੀਵਿਆਂ ਦੀ ਲੋੜ ਨਹੀਂ, ਕਿਸੇ ਧੂਫ ਬੱਤੀ ਦੀ, ਕਿਸੇ ਚੌਰ ਦੀ ਲੋੜ ਨਹੀਂ, ਨਾ ਹੀ ਕੋਈ ਮੋਤੀ ਤੇ ਫੁੱਲ ਚਾਹੀਦੇ ਹੈ। ਉਸ ਪਰਮਾਤਮਾ ਨੇ ਆਪਦੀ ਇਹ ਕੁਦਰਤ ਜਿਹੜੀ ਬਣਾਈ ਹੈ, ਇਹ ਕੁਦਰਤ ਦੇ ਵਿੱਚ ਇਹ ਸਾਰਾ ਵਰਤਾਰਾ ਆਪਣੇ ਆਪ ਹੀ ਹੋ ਰਿਹਾ। ਤੇ ਇਹ ਨਜ਼ਾਰਾ ਜਿਹੜਾ ਇੰਨਾ ਅਦਭੁਤ ਹੈ, ਮਨੁੱਖ ਦੇ ਹੱਥੋਂ ਕੀਤੀ ਗਈ aarti ਤੇ ਕੁਝ ਵੀ ਨਹੀਂ ਪਰਮਾਤਮਾ ਦੀ ਇਸ ਕੁਦਰਤੀ aarti ਦੇ ਸਾਹਮਣੇ। ਇਸ ਲਈ ਗੁਰੂ ਸਾਹਿਬ ਕਹਿੰਦੇ ਕੈਸੀ aarti ਹੋਏ ਭਵ ਖੰਡਣਾ ਤੇਰੀ aarti. ਜੀਵਾਂ ਦੇ ਜਨਮ ਮਰਨ ਨਾਸ ਕਰਨ ਵਾਲੇ ਪਰਮਾਤਮਾ ਤੇਰੀ ਕੈਸੀ ਸੁੰਦਰ aarti ਹੋ ਰਹੀ ਹੈ। ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ, ਸਭ ਜੀਵਾਂ ਦੇ ਵਿੱਚ ਰੁਮਕ ਰਹੀ ਇੱਕ ਰਸ ਜੀਵਨ ਰੌ, ਮਾਨੋ ਤੇਰੀ aarti ਵਾਸਤੇ ਨਗਾਰੇ ਵੱਜ ਰਹੇ ਨੇ। ਸਹਸ ਤਵ ਨੈਣ ਨਨ ਨੈਣ, ਹੁਣ ਉਸ ਪਰਮਾਤਮਾ ਦੀਆਂ ਅੱਖਾਂ ਦੀ ਗੱਲ ਹੋ ਰਹੀ ਹੈ। ਗੁਰੂ ਸਾਹਿਬ ਕਹਿੰਦੇ ਤੇਰੇ ਹਜ਼ਾਰਾਂ ਹੀ ਨੈਣ ਨੇ, ਪਰ ਤੇਰਾ ਇੱਕ ਵੀ ਨੈਣ ਨਹੀਂ। ਸੋਚੋ, ਹਜ਼ਾਰਾਂ ਵੀ ਨੇ ਤੇ ਇੱਕ ਵੀ ਨਹੀਂ, ਕਿਵੇਂ?
ਕਹਿਣ ਤੋਂ ਭਾਵ ਹੈ ਕਿ ਉਸ ਪਰਮਾਤਮਾ ਦੀ ਸ਼ਖਸੀਅਤ ਨੂੰ ਇੱਕ ਤੱਕ ਸੀਮਿਤ ਨਹੀਂ ਕਰ ਸਕਦੇ ਅਸੀਂ। ਸ੍ਰਿਸ਼ਟੀ ਦੇ ਜਿੰਨੇ ਵੀ ਜੀਵ ਨੇ, ਜਿਨ੍ਹਾਂ ਦੇ ਅੱਖਾਂ ਲੱਗੀਆਂ ਨੇ, ਉਹ ਸਾਰੀਆਂ ਹੀ ਉਸ ਪਰਮਾਤਮਾ ਦੀਆਂ ਅੱਖਾਂ ਨੇ। ਉਹਨਾਂ ਦੇ ਵਿੱਚੋਂ ਅਸੀਂ ਕਿਸੇ ਇੱਕ ਨੂੰ ਚੁਣ ਕੇ ਨਹੀਂ ਕਹਿ ਸਕਦੇ ਕਿ ਇਹ ਪਰਮਾਤਮਾ ਦੀਆਂ ਨੇ, ਬਾਕੀ ਨਹੀਂ। ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕਉ ਸਹਸ ਮੂਰਤ ਨਨਾ ਏਕ ਤੋਹੀ। ਤੇ ਇਸੇ ਤਰ੍ਹਾਂ ਹੀ ਮੂਰਤ ਹੈ, ਹਜ਼ਾਰਾਂ ਉਸ ਪਰਮਾਤਮਾ ਦੀਆਂ ਸ਼ਕਲਾਂ ਨੇ, ਪਰ ਉਹਦੀ ਕੋਈ ਵੀ ਸ਼ਕਲ ਨਹੀਂ, ਉਹ ਨਿਰਾਕਾਰ ਹੈ। ਹਜ਼ਾਰਾਂ ਸ਼ਕਲਾਂ ਦੇ ਵਿੱਚ ਉਹ ਵਸਦਾ ਹੈ, ਪਰ ਉਹਦੀ ਖੁਦ ਦੀ ਕੋਈ ਸ਼ਕਲ ਨਹੀਂ, ਕੋਈ ਆਕਾਰ ਨਹੀਂ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਬ ਗੰਧ ਇਵ ਚਲਤ ਮੋਹੀ। ਇਸ ਪੰਕਤੀ ਦੇ ਵਿੱਚ ਉਸ ਪਰਮਾਤਮਾ ਦੇ ਪੈਰਾਂ ਦੀ ਅਤੇ ਨੱਕ ਦੀ ਗੱਲ ਹੋ ਰਹੀ ਹੈ ਕਿ ਜਿਵੇਂ ਅੱਖਾਂ ਤੇ ਸ਼ਕਲ ਦੀ ਗੱਲ ਹੋਈ, ਉਸੇ ਤਰ੍ਹਾਂ ਹੀ ਹਜ਼ਾਰਾਂ ਤੇਰੇ ਸੋਹਣੇ ਪੈਰ ਹਨ, ਪਰ ਨਿਰਾਕਾਰ ਹੋਣ ਕਰਕੇ ਤੇਰਾ ਇੱਕ ਵੀ ਪੈਰ ਨਹੀਂ। ਹਜ਼ਾਰਾਂ ਤੇਰੇ ਨੱਕ ਹਨ, ਪਰ ਤੂੰ ਨੱਕ ਤੋਂ ਬਿਨਾਂ ਹੀ ਹੈ। ਤੇਰੇ ਅਜਿਹੇ ਕੌਤਕਾਂ ਨੇ ਮੈਨੂੰ ਹੈਰਾਨ ਕੀਤਾ ਹੋਇਆ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਸਾਰੇ ਹੀ ਜੀਵਤ ਜੀਵਾਂ ਦੇ ਅੰਦਰ ਇੱਕ ਜੋਤ ਹੈ, ਜਿਸ ਨੂੰ ਜੀਵਨ ਕਹਿੰਦੇ ਆ, ਜਿਸ ਦੇ ਕਰਕੇ ਉਹ ਜੀਵ ਨੂੰ ਜੀਵਤ ਕਿਹਾ ਜਾਂਦਾ ਹੈ। ਤੇ ਉਹ ਜੋਤ ਇੱਕ ਪਰਮਾਤਮਾ ਦੀ ਜੋਤ ਹੈ ਜਿਹੜੀ ਸਭਨਾਂ ਦੇ ਵਿੱਚ ਵਰਤ ਰਹੀ ਹੈ। ਉਸ ਜੋਤ ਦੇ ਪ੍ਰਕਾਸ਼ ਨਾਲ ਸਾਰੇ ਜੀਵਾਂ ਦੇ ਵਿੱਚ ਚਾਨਣ ਹੈ। ਚਾਨਣ ਤੋਂ ਭਾਵ ਸੂਝ-ਬੂਝ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ aarti ਹੋਏ। ਪਰ ਜਿਹੜੀ ਇਹ ਜੋਤ ਹਰ ਇੱਕ ਦੇ ਅੰਦਰ ਵਸਦੀ ਹੈ, ਇਹਦਾ ਗਿਆਨ ਗੁਰੂ ਦੀ ਸਿੱਖਿਆ ਨਾਲ ਹੁੰਦਾ ਹੈ। ਗੁਰੂ ਦੀ ਸਿੱਖਿਆ ਨਾਲ ਹੀ ਸਮਝ ਪੈਂਦੀ ਹੈ ਕਿ ਸਾਡੇ ਹਰੇਕ ਦੇ ਅੰਦਰ ਇੱਕ ਪਰਮਾਤਮਾ ਦੀ ਜੋਤ ਹੈ। ਇਸ ਸਰਵ ਵਿਆਪਕ ਜੋਤ ਦੀ aarti ਇਹ ਹੈ ਕਿ ਜੋ ਕੁਝ ਉਸ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ, ਉਹ ਜੀਵ ਨੂੰ ਚੰਗਾ ਲੱਗੇ। ਪ੍ਰਭੂ ਦੀ ਰਜ਼ਾ ਦੇ ਵਿੱਚ ਤੁਰਨਾ ਹੀ ਪ੍ਰਭੂ ਦੀ aarti ਹੈ। ਇਸ ਤੋਂ ਇਲਾਵਾ ਕਿਸੇ ਤਰ੍ਹਾਂ ਦਾ ਕੋਈ ਤਾਮਝਾਮ ਕਰਨ ਦੀ ਲੋੜ ਨਹੀਂ। ਹਰ ਚਰਨ ਕਮਲ ਮਕਰੰਦ ਲੋਭਿਤ, ਮਨੋ ਅਨਦਿਨੋ ਮੋਹਿ ਆਹੀ ਪਿਆਸਾ। ਹੇ ਹਰੀ, ਤੇਰੇ ਚਰਨ ਰੂਪ ਕੌਲ ਫੁੱਲਾਂ ਦੇ ਰਸ ਲਈ ਮੇਰਾ ਮਨ ਲਲਚਾਂਦਾ ਹੈ। ਹਰ ਰੋਜ਼ ਮੈਨੂੰ ਇਸੇ ਰਸ ਦੀ ਪਿਆਸ ਲੱਗੀ ਹੋਈ ਹੈ। ਕਿਰਪਾ ਜਲ ਦੇਹ ਨਾਨਕ ਸਾਰੰਗ ਕਉ, ਹੋਏ ਜਾ ਤੇ ਤੇਰਾ ਨਾਮ ਵਾਸਾ। ਹੇ ਪ੍ਰਮਾਤਮਾ, ਮੈਨੂੰ ਨਾਨਕ ਪਪੀਹੇ ਨੂੰ ਆਪਣੀ ਮਿਹਰ ਦਾ ਜਲ ਦੇ, ਜਿਸ ਦੀ ਬਰਕਤ ਨਾਲ ਮੈਂ ਤੇਰੇ ਨਾਮ ਦੇ ਵਿੱਚ ਟਿਕਿਆ ਰਹਾਂ। ਧਨਾਸਰੀ ਮਹਿਲਾ ਤੀਜਾ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨਾ ਨਿਖੁੱਟ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ।
ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਇਹੋ ਧਨ ਅਖੁੱਟ, ਅਖੁੱਟ ਤੋਂ ਭਾਵ ਕਦੇ ਵੀ ਨਾ ਮੁੱਕਣ ਵਾਲਾ, ਕਿ ਹੇ ਭਾਈ ਇਹ ਨਾਮ ਖਜ਼ਾਨਾ ਕਦੇ ਮੁੱਕਣ ਵਾਲਾ ਨਹੀਂ, ਨਾ ਇਹ ਖਰਚਿਆਂ ਮੁੱਕਦਾ ਹੈ ਤੇ ਨਾ ਹੀ ਇਹ ਗਵਾਚਦਾ ਹੈ। ਇਹ ਧਨ ਪੂਰੇ ਗੁਰੂ ਨੇ ਵਿਖਾ ਦਿੱਤਾ ਹੈ। ਮੈਂ ਆਪਣੇ ਗੁਰੂ ਤੋਂ ਸਦਕੇ ਜਾਂਦਾ ਹਾਂ। ਗੁਰੂ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਦਾ ਨਾਮ ਧਨ ਆਪਣੇ ਮਨ ਦੇ ਵਿੱਚ ਵਸਾਉਂਦਾ ਹਾਂ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪ੍ਰਗਾਸਿਆ। ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪੂਰੇ ਗੁਰੂ ਨੇ ਪ੍ਰਮਾਤਮਾ ਦਾ ਨਾਮ ਧਨ ਪ੍ਰਗਟ ਕਰ ਦਿੱਤਾ, ਉਹ ਮਨੁੱਖ ਪ੍ਰਮਾਤਮਾ ਦੇ ਨਾਮ ਵਿੱਚ ਸੁਰਤ ਜੋੜ ਕੇ ਆਤਮਿਕ ਜੀਵਨ ਦੇ ਸ਼ਾਹ ਬਣ ਗਏ। ਇਹ ਨਾਮ ਧਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਨ ਵਿੱਚ ਆ ਕੇ ਵਸਦਾ ਹੈ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਹੇ ਭਾਈ, ਗੁਰੂ ਸ਼ਰਨ ਆਏ ਮਨੁੱਖ ਦੇ ਔਗਣ ਦੂਰ ਕਰਕੇ ਪ੍ਰਮਾਤਮਾ ਦੀ ਸਿਫਤ ਸਲਾਹ ਉਹਦੇ ਹਿਰਦੇ ਵਿੱਚ ਵਸਾ ਦਿੰਦਾ ਹੈ। ਪੂਰੇ ਗੁਰੂ ਦੀ ਉਚਾਰੀ ਹੋਈ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੀ ਬਾਣੀ ਮਨੁੱਖ ਦੇ ਮਨ ਵਿੱਚ ਆਤਮਿਕ ਹੁਲਾਰੇ ਪੈਦਾ ਕਰਦੀ ਹੈ। ਬਾਣੀ ਦਾ ਭਾਵ ਜਿਸ ਦੇ ਅੰਦਰ ਵਸ ਗਿਆ, ਉਹਦੇ ਮਨ ਵਿੱਚ ਆਨੰਦ ਦੇ ਹੁਲਾਰੇ ਆਉਂਦੇ ਰਹਿੰਦੇ ਨੇ। ਇਸ ਬਾਣੀ ਦੀ ਬਰਕਤ ਨਾਲ ਮਨੁੱਖ ਆਤਮਿਕ ਅਡੋਲਤਾ ਦੇ ਵਿੱਚ ਸਮਾਇਆ ਰਹਿੰਦਾ ਹੈ, ਅਡੋਲ ਰਹਿੰਦਾ ਹੈ, ਡੋਲਦਾ ਨਹੀਂ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਹੇ ਭਾਈ ਜਨੋ, ਇੱਕ ਹੈਰਾਨ ਕਰਨ ਵਾਲਾ ਤਮਾਸ਼ਾ ਵੇਖੋ। ਗੁਰੂ ਮਨੁੱਖ ਦੇ ਅੰਦਰੋਂ ਮੇਰ ਤੇਰ ਮਿਟਾ ਦਿੰਦਾ ਤੇ ਪ੍ਰਮਾਤਮਾ ਦਾ ਨਾਮ ਉਸ ਦੇ ਮਨ ਵਿੱਚ ਵਸਾ ਦਿੰਦਾ। ਦੁਬਿਧਾ ਮਾਰ ਹਰ ਮਨ ਵਸਾਈ, ਨਾਮ ਅਮੋਲਕ ਨਾ ਪਾਇਆ ਜਾਏ। ਦੁਨੀਆ ਤੇ ਬਥੇਰੀਆਂ ਹੀ ਚੀਜ਼ਾਂ ਨੇ ਜਿਹੜੀਆਂ ਮੁੱਲ ਖਰੀਦੀਆਂ ਜਾ ਸਕਦੀਆਂ। ਤੁਸੀਂ ਪੈਸਾ ਦਵੋ, ਚੀਜ਼ ਲੈ ਲਓ, ਪਰ ਪਰਮਾਤਮਾ ਦਾ ਨਾਮ ਇੱਕ ਐਸੀ ਚੀਜ਼ ਹੈ ਜਿਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਕੋਈ ਕੀਮਤ ਨਹੀਂ ਲਾਈ ਜਾ ਸਕਦੀ। ਕੋਈ ਵੀ ਮੁੱਲ ਦੇ ਕੇ, ਕੋਈ ਵੀ ਕੀਮਤ ਦੇ ਕੇ ਇਸ ਨਾਮ ਨੂੰ ਖਰੀਦਿਆ ਨਹੀਂ ਜਾ ਸਕਦਾ। ਸਿਰਫ ਤੇ ਸਿਰਫ ਗੁਰੂ ਦੀ ਕਿਰਪਾ ਦੇ ਨਾਲ ਇਹ ਨਾਮ ਮਨੁੱਖ ਦੇ ਮਨ ਵਿੱਚ ਆ ਕੇ ਵਸਦਾ ਹੈ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤੀ ਘਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਪਰਮਾਤਮਾ ਵਸਦਾ ਹਰੇਕ ਮਨੁੱਖ ਦੇ ਵਿੱਚ ਹੈ, ਹਰੇਕ ਜੀਵ ਦੇ ਵਿੱਚ ਹੈ। ਪਰ ਜਿੰਨਾ ਚਿਰ ਅਸੀਂ ਗੁਰੂ ਦੇ ਲੜ ਨਹੀਂ ਲੱਗਦੇ, ਜਿੰਨਾ ਚਿਰ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਦੇ ਨਹੀਂ, ਸਮਝਦੇ ਨਹੀਂ, ਸਾਡੇ ਹੀ ਅੰਦਰ ਵਸਦਾ ਹੋਇਆ ਪਰਮਾਤਮਾ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ। ਹੇ ਨਾਨਕ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਜਿਸ ਮਨੁੱਖ ਨੇ ਉਸ ਪ੍ਰਭੂ ਦੇ ਨਾਲ ਡੂੰਘੀ ਸਾਂਝ ਪਾ ਲਈ, ਆਪਣੇ ਅੰਦਰ ਵਸਦੇ ਉਸ ਪਰਮਾਤਮਾ ਨੂੰ ਜਿਸ ਨੇ ਪਛਾਣ ਲਿਆ, ਉਸ ਨੂੰ ਪਰਮਾਤਮਾ ਦਾ ਨਾਮ ਸਦਾ ਦੇ ਲਈ ਪ੍ਰਾਪਤ ਹੋ ਜਾਂਦਾ ਹੈ। ਉਹਦਾ ਮਨ ਸਦਾ ਹੀ ਫਿਰ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਪਤੀਜਿਆ ਰਹਿੰਦਾ ਹੈ। ਉਹਨੂੰ ਆਪਦੇ ਜੀਵਨ ਦੇ ਪਲ ਪਲ ਦੇ ਵਿੱਚ ਉਹ ਪਰਮਾਤਮਾ ਫਿਰ ਚੇਤੇ ਰਹਿੰਦਾ ਹੈ। ਕੁਝ ਵੀ ਕਰਦੇ ਹੋਏ, ਕੋਈ ਵੀ ਫੈਸਲਾ ਲੈਣ ਲੱਗੇ, ਉਸ ਪਰਮਾਤਮਾ ਦੀ ਮੌਜੂਦਗੀ ਦਾ ਉਸ ਮਨੁੱਖ ਨੂੰ ਅਹਿਸਾਸ ਰਹਿੰਦਾ ਹੈ ਤੇ ਉਹਦੇ ਫੈਸਲੇ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਹੈ। ਜਦੋਂ ਦਿਲ ਲਲਚਾਉਂਦਾ ਹੋਵੇ ਕੁਝ ਗਲਤ ਫੈਸਲਾ ਲੈਣ ਦੇ ਲਈ, ਕੁਝ ਗਲਤ ਕੰਮ ਕਰਨ ਦੇ ਲਈ, ਤੇ ਉੱਥੇ ਪਰਮਾਤਮਾ ਦੀ ਮੌਜੂਦਗੀ ਦਾ ਤੁਹਾਨੂੰ ਅਹਿਸਾਸ ਹੋਵੇ, ਤਾਂ ਉਸ ਲਲਚਾਉਂਦੇ ਹੋਏ ਦਿਲ ਨੂੰ ਤੁਸੀਂ ਰੋਕ ਲੈਂਦੇ ਹੋ। ਉਹ ਗਲਤ ਫੈਸਲਾ ਲੈਣ ਤੋਂ, ਉਹ ਗਲਤ ਕੰਮ ਕਰਨ ਤੋਂ ਬਚ ਜਾਂਦੇ ਹੋ ਤੇ ਇਸ ਤਰ੍ਹਾਂ ਆਨੰਦਿਤ ਰਹਿੰਦੇ ਹੋ, ਸ਼ਾਂਤ ਰਹਿੰਦੇ ਹੋ, ਚਿੰਤਾਵਾਂ ਤੋਂ ਮੁਕਤ ਰਹਿੰਦੇ ਹੋ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਤਰੇਹਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਇੱਕ ਤੇ ਇਹੀ ਜਾਣਿਆ ਕਿ ਪਰਮਾਤਮਾ ਵਸਦਾ ਹਰੇਕ ਦੇ ਅੰਦਰ ਹੈ, ਪਰ ਉਹਨੂੰ ਪਛਾਣਦਾ ਕੋਈ ਕੋਈ ਹੈ। ਜੇ ਉਸ ਪਰਮਾਤਮਾ ਨੂੰ ਪਛਾਣਨਾ ਹੈ ਤਾਂ ਗੁਰੂ ਦੇ ਲੜ ਲੱਗੋ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣੋ ਤੇ ਸਮਝੋ, ਫੇਰ ਹੀ ਉਸ ਪਰਮਾਤਮਾ ਨੂੰ ਤੁਸੀਂ ਆਪਣੇ ਅੰਦਰ ਵਸਦੇ ਨੂੰ ਪਛਾਣ ਪਾਓਗੇ। ਤੇ ਇੱਕ ਵਾਰ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਇਹ ਜਾਣ ਪਛਾਣ ਗੰਢ ਲਈ, ਤੁਹਾਡਾ ਜੀਵਨ ਸੁਖਾਲਾ ਹੋ ਜਾਏਗਾ। ਦੂਸਰਾ ਬੜਾ ਹੀ ਮਹੱਤਵਪੂਰਨ ਵਿਸ਼ਾ ਜੋ ਹੈ, ਅਸੀਂ aarti ਦੇ ਅਸਲ ਸ਼ਬਦਾਂ ਨੂੰ ਜਾਣਿਆ। ਮਹੱਤਵਪੂਰਨ ਗੱਲ ਇਹ ਕਿ ਅਸੀਂ ਜਾਣਿਆ ਕਿ ਪਰਮਾਤਮਾ ਦੀ ਉਸਤਤ ਕਰਨ ਦੇ ਲਈ ਸਾਨੂੰ ਕਿਸੇ ਤਰ੍ਹਾਂ ਦੀ ਦੁਨਿਆਵੀ aarti ਕਰਨ ਦੀ ਲੋੜ ਨਹੀਂ। ਕਿਸੇ ਦੁਨਿਆਵੀ ਥਾਲ ਦੇ ਵਿੱਚ ਦੀਵੇ, ਮਾਲਾ, ਮੋਤੀ ਰੱਖ ਕੇ, ਫੁੱਲ ਰੱਖ ਕੇ, ਧੂਫ ਲਾ ਕੇ, ਚੌਰ ਕਰਕੇ ਉਸ ਪਰਮਾਤਮਾ ਦੀ ਉਸਤਤ ਕਰਨ ਦੀ ਲੋੜ ਨਹੀਂ। ਉਸ ਪਰਮਾਤਮਾ ਨੇ ਆਪਣੀ ਕੁਦਰਤ ਹੀ ਇਸ ਪ੍ਰਕਾਰ ਦੀ ਬਣਾਈ ਹੈ ਕਿ ਉਹਦੀ aarti ਆਪਣੇ ਆਪ ਹੀ ਹੋਈ ਜਾ ਰਹੀ ਹੈ।
ਗੁਰੂ ਘਰਾਂ ਦੇ ਵਿੱਚ ਜਾਈਏ ਤਾਂ ਇਹ ਵਾਚਣ ਦੀ ਕੋਸ਼ਿਸ਼ ਜ਼ਰੂਰ ਕਰੀਏ ਕਿ ਕੀ ਅਸੀਂ aarti ਦੇ ਇਸ ਸ਼ਬਦ ਨਾਲ, ਗੁਰੂ ਨਾਨਕ ਸਾਹਿਬ ਦੀ ਇਸ ਬਾਣੀ ਦੇ ਨਾਲ ਇਨਸਾਫ ਕਰ ਰਹੇ ਹਾਂ ਜਾਂ ਨਹੀਂ। ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਕਿਸੇ ਨੂੰ ਵਰਜਣ ਦੀ ਲੋੜ ਨਹੀਂ, ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ। ਅਕਲ ਬਖਸ਼ਣ ਵਾਲਾ ਉਹ ਪ੍ਰਮਾਤਮਾ ਆਪ ਹੀ ਹੈ। ਜਦ ਤੱਕ ਉਹ ਚਾਹੁੰਦਾ ਹੈ ਕਿ ਮਨੁੱਖ ਉਹਦੀ ਦੁਨਿਆਵੀ aarti ਕਰਦਾ ਰਹੇ, ਮਨੁੱਖ ਕਰਦਾ ਰਹੇਗਾ। ਜਿਸ ਦਿਨ ਉਸ ਪਰਮਾਤਮਾ ਨੇ ਚਾਹਿਆ ਕਿ ਕੋਈ ਵੀ ਉਹਦੀ ਦੁਨਿਆਵੀ aarti ਨਾ ਕਰੇ, ਜਿਹੜੇ ਕਰਦੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਉਸ ਪਰਮਾਤਮਾ ਨੇ ਅਕਲ ਦਾ ਬੀਜ ਆਪਣੇ ਆਪ ਹੀ ਬੋ ਦੇਣਾ। ਸਾਨੂੰ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ। ਇੱਥੇ ਹੀ ਸਮਾਪਤੀ ਕਰਦੇ ਹਾਂ ਇਸ ਵੀਡੀਓ ਦੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।